ਜੀ ਅੱਜ ਹੁਸ਼ਿਆਰਪੁਰ ਪੁਲਿਸ ਵੱਲੋਂ ਹੁਸ਼ਿਆਰਪੁਰ ਦੇ ਲੋਕਾਂ ਨੂੰ ਇੱਕ ਡੈਡੀਕੇਟਿਡ ਸਾਈਬਰ ਪੁਲਿਸ ਸਟੇਸ਼ਨ ਨਾ ਸਮਰਪਿਤ ਕੀਤਾ ਗਿਆ ਹੈਗਾ ਮਨਜੋਗ ਬੀਜਪੀ ਪੰਜਾਬ ਸਾਹਿਬ ਦੀ ਡਾਇਰੈਕਸ਼ਨਸ ਤੇ ਏਡੀਜੀਪੀ ਸਾਈਬਰ ਕ੍ਰਾਈਮ ਤੇ ਡੀਆਈਜੀ ਜਲੰਧਰ ਰੇਂਜ ਦੀ ਡਾਇਰੈਕਸ਼ਨ ਤੇ ਜਿਹੜਾ ਹੈਗਾ ਹੁਸ਼ਿਆਰਪੁਰ ਵਿੱਚ ਅਸੀਂ ਇੱਕ ਡੈਡੀਕੇਟਿਡ ਸਾਈਬਰ ਪੁਲਿਸ ਸਟੇਸ਼ਨ ਨਾ ਐਸਟੈਬਲਿਸ਼ ਕੀਤਾ ਹੈਗਾ ਤੇ ਮਨਜੋਗ ਸੀਐਮ ਸਾਹਿਬ ਵੱਲੋਂ ਸਰਕਾਰ ਵੱਲੋਂ ਰੀਸੈਂਟਲੀ ਜਿਹੜੇ ਹੈਗੇ ਪੰਜਾਬ ਦੇ ਹਰ ਜ਼ਿਲ੍ਹੇ ਚ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਨੂੰ establish ਕਰਨ ਦਾ ਨੋਟੀਫਿਕੇਸ਼ਨ ਸਰਕਾਰ ਵੱਲੋਂ ਕੀਤਾ ਗਿਆ ਸੀਗਾ ਤੇ ਉਸੇ ਲੜੀ ਵਿੱਚ ਜਿਹੜਾ ਹੈਗਾ ਉਹ ਸਾਡਾ ਪਹਿਲਾਂ ਸਾਈਬਰ ਕ੍ਰਾਈਮ ਸੈੱਲ ਚੱਲਦਾ ਸੀਗਾ ਉਹਨੂੰ ਐਜ਼ ਅ ਪੁਲਿਸ ਸਟੇਸ਼ਨ establish ਕਰਦੇ ਹੋਏ ਜਿਹੜਾ ਹੈਗਾ ਇੱਥੇ ਆਪਣੇ ਪੁਲਿਸ ਲਾਈਨ ਦੇ ਨਾਲ ਜਿਹੜੀ ਬਿਲਡਿੰਗ ਹੈਗੀ ਇਹਦੇ ਵਿੱਚ ਪ੍ਰੋਪਰ establish ਕੀਤਾ ਹੈਗਾ ਇੱਥੋਂ ਇਨਫਾਰਮਲੀ ਪਹਿਲਾਂ ਅਸੀਂ ਚਲਾ ਰਹੇ ਸੀਗੇ ਆਜ ਤੋਂ ਫਾਰਮਲੀ ਇੱਥੇ ਐਸ ਐਚ ਓ ਜਿਹੜੇ ਹੈਗੇ ਸਾਈਬਰ ਕ੍ਰਾਈਮ ਵੀ ਉਧਾ ਬਾਈ ਡਿਫਾਲਟ ਜਿਹੜੇ ਹੈਗੇ ਸਾਡੇ ਡੀਐਸਪੀ ਐਂਡੀਪੀਐਸ ਹੁੰਦੇ ਹੈਗੇ ਉਹਨਾਂ ਦੇ ਨਾਲ ਜਿਹੜੇ ਐਸਐਚਓ ਸੀ ਇਨਸਪੈਕਟਰ ਰੈਂਕ ਦੇ ਆਫੀਸਰਸ ਦਿੱਤੇ ਲਾਵਾਂਗੇ ਤੇ ਉਸ ਦੇ ਨਾਲ ਜਿਹੜਾ ਹੈਗਾ ਸਾਈਬਰ ਕ੍ਰਾਈਮ ਸੈਲ ਦਾ ਜਿਹੜੇ ਸਟਾਫ ਸੀਗਾ ਉਹਨੂੰ ਹੁਣ ਸਾਈਬਰ ਪੁਲਿਸ ਸਟੇਸ਼ਨ ਦੇ ਸਟਾਫ ਵਜੋਂ ਜਾਣਾ ਜਾਏਗਾ ਤੇ ਇਹਦੇ ਪੁਲਿਸ ਸਟੇਸ਼ਨ ਦੇ ਐਸਟੈਬਲਿਸ਼ ਹੋਣ ਦੇ ਨਾਲ ਜਿਹੜੇ ਸਾਈਬਰ ਕ੍ਰਾਈਮ ਜਾਂ ਆਈਟੀ ਰਿਲੇਟਡ ਜਿਹੜੇ ਮੁਕਦਮੇ ਹੈਗੇ ਉਹ ਇਸ ਪੁਲਿਸ ਸਟੇਸ਼ਨ 'ਚ ਡੈਡੀਕੇਟਿਡਲੀ ਦਰਜ ਹੋਣਗੇ ਉਹਨਾਂ ਦੀ ਇਨਵੈਸਟੀਗੇਸ਼ਨ ਵੀ ਜਿਹੜੀ ਹੈਗੀ ਉਹਦੇ ਵਾਸਤੇ ਜਿਹ ਤੇ ਸਾਰਾ ਡਿਜੀਟਲ ਇਨਵੈਸਟੀਗੇਟ ਕਰਨਾ ਹੁੰਦਾ ਔਰ ਸਾਰੇ ਚੀਜ਼ਾਂ ਹੈਗੀਆਂ ਉਹ ਵੀ ਇੱਥੇ ਹੀ ਕੀਤੀਆਂ ਜਾਣਗੀਆਂ so that ki ਉਹ ਜਿਹੜਾ ਸਾਈਬਰ ਕ੍ਰਾਈਮ ਤੋਂ ਰਿਲੇਟਡ ਕੇਸੇ ਹੈਗੇ ਉਹਨਾਂ ਨੂੰ ਪ੍ਰੋਪਰ ਇਨਵੈਸਟੀਗੇਟ ਕਰਕੇ ਤੇ ਜਿਹੜੇ ਵਿਕਟਿਮਸ ਹੈਗੇ ਉਹਨਾਂ ਨੂੰ ਜਲਦ ਨਿਆਂ ਦਿਲਾਇਆ ਜਾ ਸਕੇ ਤੇ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਛੇਤੇ ਤੋਂ ਛੇਤੀ ਫੜ ਕੇ ਕਾਨੂੰਨ ਦੇ ਅਨੁਸਾਰ ਉਹਨਾਂ ਨੂੰ ਸਜਦ ਲਈ ਜਾ ਸਕਦੇ ਨਹੀਂ ਪੁਲ ਜਿੱਦਾਂ ਬਾਕੀ ਪੁਲਿਸ ਸਟੇਸ਼ਨ ਹੈਗੇ ਸੇਮ ਪੁਲਿਸ ਸਟੇਸ਼ਨ ਆਪਣਾ ਹੈਗਾ ਇਹਦੀ ਪੁਲਿਸ ਸਟੇਸ਼ਨ ਦੀ ਕੋਈ ਟਾਈਮਿੰਗ ਨਹੀਂ 24 ਘੰਟੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੈਗੇ ਤੇ ਇੱਥੇ ਸਾਡੇ ਰਾਤ ਦਿਨ ਜਿਹੜਾ ਹੈਗਾ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੂੰਗਾ ਕਿ ਆ ਕਦੇ ਵੀ ਕੋਈ ਬੰਦਾ ਕਿਸੇ ਕੋਈ ਸਾਈਬਰ ਕ੍ਰਾਈਮ ਤੋਂ ਰਿਲੇਟਡ ਕੰਪਲੇਂਟ ਹੁੰਦੀ ਹੈਗੀ ਉਹ 24/7 ਜਦੋਂ ਮਰਜੀ ਇੱਥੇ ਇਮੀਡੀਏਟਲੀ ਆ ਕੇ ਆਪਣੇ ਹੁਸ਼ਿਆਰਪੁਰ ਪੁਲਿਸ ਸਟੇਸ਼ਨ ਦੇ ਨਾਲ ਜਿਹੜੀ ਹੈਗੀ ਆ ਬਿਲਡਿੰਗ ਹੈਗੀ ਤੇ ਇੱਥੇ ਆ ਕੇ ਆਪਣੀ ਕੰਪਲੇਂਟ ਰਿਪੋਰਟ ਕਰਾ ਸਕਦਾ ਹੈਗਾ ਤੇ ਸਾਡਾ ਸਟਾਫ 24 ਘੰਟੇ ਤੇ ਹਾਜ਼ਰ ਰਹਿੰਦਾ ਹੈਗਾ ਜिले ਦਾ ਪਹਿਲਾ ਥਾਗਾ ਹੈਗਾ ਕਿ ਆਜੋ ਇਸ ਤਰ੍ਹਾਂ ਨਹੀਂ ਨਹੀਂ ਰੀਸੈਂਟਲੀ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਕੀਤਾ ਗਿਆ ਸੀਗਾ ਹਰ ਜ਼ਿਲ੍ਹੇ ਚ ਹੀ ਮੋਸਟਲੀ ਇੱਕ ਪੁਲਿਸ ਸਟੇਸ਼ਨ ਦਿੱਤਾ ਗਿਆ ਹੈਗਾ ਤੇ ਸਾਰੇ ਜ਼ਿਲ੍ਹਿਆਂ ਚ ਪੁਲਿਸ ਸਟੇਸ਼ਨਸ ਐਸਟੈਬਲਿਸ਼ ਕੀਤੇ ਜਾ ਰਹੇ ਹਨ ਤੇ ਜਿਦਾ ਡੈਡੀਕੇਟਿਡ ਬਿਲਡਿੰਗਸ ਜਿਹੜੀ ਹੈਗੀ ਮੁਹੱਈਆ ਕਰਾਈ ਜਾ ਰਹੀ ਹੈਗੀਆਂ ਤੇ ਹੁਸ਼ਿਆਰਪੁਰ ਚ ਮੈਂ ਸਮਝਦਾ ਕਿ ਬਾਕੀ ਸਾਰਿਆਂ ਤੋਂ ਜ਼ਿਆਦਾ ਆਪਣੇ ਕੋਲੇ ਬਿਲਡਿੰਗ ਇਨਫਰਾਸਟ੍ਰਕਚਰ ਤੇ ਸਪੇਸ ਅਵੇਲੇਬਲ ਹੈਗਾ ਡੈਡੀਕੇਟਿਡ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵਾਸਤੇ ਜਿੱਦਾ ਕਿ ਕਮਜੇਂਡ ਪੁਲਿਸ ਸੇਵਾ ਸਹਾਨ ਕੇਂਦਰ ਬਣਾਏ ਹੋਏ ਨੇ ਉੱਥੇ ਹੀ ਬੰਦੇ ਨੂੰ ਭੁਆਇਆ ਜਾਂਦਾ ਕਿ ਪਹਿਲਾ ਐਪਲੀਕੇਸ਼ਨ ਦਿਓ ਆਧਾਰ ਕਾਰਡ ਐਫੀਆਰ ਲੱਗੋ ਇਦਾਂ ਦਾ ਇੱਥੇ ਵੀ ਕੁਝ ਕੀਤਾ ਜਾਊਗਾ ਕਿ ਨਹੀਂ ਉਸੇ ਕਰੀ ਨਹੀਂ ਨਹੀਂ ਜਿੱਦਾਂ ਕੰਪਲੇਂਡ ਵਾਸਤੇ ਸਾਂਝ ਕੇਂਦਰ ਦੀ ਗੱਲ ਤੁਸੀਂ ਕਹਿ ਰਹੇ ਹੋ ਸਮਝ ਨਹੀਂ ਲੱਗੀ ਮੇਰੇ ਕੋਲ ਸਿਰਸਤਾ ਕਿ ਡਾਕੂਮੈਂਟ ਦਵਾ ਜਾਂਦਾ ਹੈ ਜਾਈਡੀਆਂ ਵਗੈਰਾ ਦਵਾ ਦਿੰਦਾ ਹਾਂਜੀ ਪਹਿਲਾਂ ਸਾਂਝ ਕੇਂਦਰ ਜਾਂਦਾ ਸੀਗਾ ਕਿ ਮੇਰੇ ਕੋਲ ਸਮਾਂ ਹੋ ਗਿਆ ਹਾਂਜੀ ਹਾਂਜੀ ਨੂੰ ਫਿਰ ਵੀ ਘੁਮਾਇਆ ਜਾਂਦਾ ਯਾਟ ਡਿਵਲ ਲੈ ਕੇ ਉਹ ਸਾਮ ਜਰਾ ਨਹੀਂ ਘੁਮਾਇਆ ਨਹੀਂ ਜਾਂਦਾ ਜਿਹੜੀ ਬੇਸਿਕ ਰਿਕੁਆਇਰਮੈਂਟ ਹੈਗੀ ਕਿਸੇ ਵੀ ਡਾਕੂਮੈਂਟ ਤੋਂ ਰਿਲੇਟਡ ਜਿੱਦਾਂ ਮੰਨ ਲਓ ਤੁਸੀਂ ਕਹੋਗੇ ਜੀ ਮੇਰਾ ਪਾਸਪੋਰਟ ਖੋ ਗਿਆ ਤੇ ਪਾਸਪੋਰਟ ਖੋਣ ਦਾ ਤੁਸੀਂ ਕੋਈ ਪ੍ਰੂਫ ਉੱਥੇ ਦਿਓਗੇ ਕਿ ਜੀ ਮੇਰਾ ਆ ਪਾਸਪੋਰਟ ਸੀਗਾ ਉਹ ਤੇ ਆ ਮੇਰਾ ਪਾਸਪੋਰਟ ਖੋ ਗਿਆ ਹੈਗਾ ਤੇ ਉਹਦੀ ਐਂਟਰੀ ਹੋ ਜਾਏਗੀ ਉਸ ਤੋਂ ਇਲਾਵਾ ਜੇ ਨਾਲ ਸਾਂਝ ਕੇਂਦਰ ਤੇ ਜੇਕਰ ਆਪਾਂ ਗੱਲ ਕਰੀਏ ਉਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਚੀਜ਼ ਹੋਰ ਤੁਹਾਡੇ ਵਾਸਤੇ ਨਵੀਂ ਹੋਏਗੀ ਮਨ ਲੱਗਦਾ ਤੁਸੀਂ ਖੁਦ ਵੀ ਜਿਹੜੀ ਹੈਗੀ ਆਪਣੀ ਮਿਸਿੰਗ ਰਿਪੋਰਟ ਸਾਂਝ ਕੇਂਦਰ ਦੇ ਆਨਲਾਈਨ ਪੋਰਟਲ ਤੇ ਜਾ ਕੇ ਰਜਿਸਟਰ ਕਰ ਸਕਦੇ ਹੋ ਉਹਦੇ ਵਾਸਤੇ ਵੀ ਉਹ ਕੁਝ ਬੇਸਿਕ ਡਾਕੂਮੈਂਟਸ ਤਰ੍ਹਾਂ ਪੁੱਛਦੇ ਹੈਗੇ ਤੁਹਾਨੂੰ ਸਾਂਝ ਕੇਂਦਰ ਜਾਣ ਦੀ ਵੀ ਲੋੜ ਨਹੀਂ ਹੈਗੀ ਜੇਕਰ ਸਾਂਝ ਕੇਂਦਰ ਤੁਸੀਂ ਜਾ ਰਹੇ ਹੋ ਤੇ ਉਹ ਇੱਕ ਬੇਸਿਕ ਡਾਕੂਮੈਂਟ ਤੁਹਾਡੀ ਆਈਡੈਂਟੀਫਿਕੇਸ਼ਨ ਤੇ ਜਿਹੜਾ ਡਾਕੂਮੈਂਟ ਲਾਸਟ ਹੋਇਆ ਜਿਹਦਾ ਉਹਦਾ ਰਿਲੇਵੈਂਟ ਕੋਈ ਡਾਕੂਮੈਂਟ ਹੈ ਇੱਥੇ ਜਿਹੜਾ ਹੈਗਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਤੇ ਜਦੋਂ ਜਦੋਂ ਤੁਸੀਂ ਆਓਗੇ ਸਾਈਬਰ ਰਿਲੇਟਡ ਕੋਈ ਵੀ ਆਫੈਂਸ ਤੁਸੀਂ ਰਿਪੋਰਟ ਕਰਨਾ ਤੇ ਉਹ ਸਾਡਾ ਨੋਡਲ ਪੁਆਇੰਟ ਹੈਗਾ ਇੱਥੇ 24 ਘੰਟੇ ਸਾਡਾ ਸਟਾਫ ਹਾਜ਼ਰ ਹੈਗਾ ਜਿਹੜੀ ਵੀ ਤੁਸੀਂ ਕੰਪਲੇਂਟ ਲੈ ਕੇ ਆਓਗੇ ਉਹ ਕੰਪਲੇਂਟ ਤੁਸੀਂ ਇੱਥੇ ਸਬਮਿਟ ਕਰਾ ਸਕਦੇ ਹੋ ਪਹਿਲੀ ਚੀਜ਼ ਦੂਜੀ ਚੀਜ਼ ਤੁਹਾਨੂੰ ਧਿਆਨ ਹੋਣਾ ਕਿ ਪੀਜੀਡੀ ਸੌਫਟਵੇਅਰ ਸਾਡਾ ਚੱਲਦਾ ਪੰਜਾਬ ਸਰਕਾਰ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨ ਤੇ ਏਡੀਜੀਪੀ ਪੀਏਪ ਜਿਹੜੇ ਹੈਗੇ ਫਰੂਕੀ ਸਰ ਉਹਨਾਂ ਦੇ ਨਿਗਰਾਨੀ ਹੇਠ ਇੱਕ ਪੰਜਾਬ ਗ੍ਰਿਵੈਂਸ ਡਿਵੀਜ਼ਨ ਡਿਵੀਜ਼ਨ ਦੇ ਨਾਮ ਤੋਂ ਪਜੀਡੀ ਦੇ ਨਾਮ ਤੋਂ ਪੋਰਟਲ ਚੱਲਦਾ ਹੈਗਾ ਜਿਹਦੇ ਤੇ ਤੁਸੀਂ ਮੇਰੇ ਦਫਤਰ ਆਣ ਦੀ ਆ ਥਾਣੇ ਜਾਣ ਦੀ ਲੋੜ ਨਹੀਂ ਤੁਸੀਂ ਆਨਲਾਈਨ ਆਪਣੀ ਕੰਪਲੇਂਟ ਸਬਮਿਟ ਕਰਵਾ ਸਕਦੇ ਹੋ ਤੇ ਆਨਲਾਈਨ ਕੰਪਲੇਂਟ ਸਬਮਿਟ ਹੋ ਜਾਏਗੀ ਉਹ ਕੰਪਲੇਂਟ ਇਮੀਡੀਏਟਲੀ ਜਿਹੜਾ ਹੈਗਾ ਕੰਸਰਨਡ ਆਫਿਸ ਤੇ ਚਲੀ ਜਾਏਗੀ ਤੇ ਇਸ ਕਰਕੇ ਆਨਲਾਈਨ ਤੇ ਆਫਲਾਈਨ ਦੋਨੋਂ অপਸ਼ਨਸ अवेलेबल ਹੈਗੇ ਆਨਲਾਈਨ ਸਬਮਿਟ ਕਰਾਣੇ ਤੁਸੀਂ ਕੰਪਲੇਂਟ ਤੇ ਸਾਈਬਰ ਕ੍ਰਾਈਮ ਫਰੋਡ ਤੋਂ ਰਿਲੇਟਡ 1930 ਤੇ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਇੱਕ ਹੈਲਪਲਾਈਨ ਨੰਬਰ ਹੈਗਾ ਉੱਥੇ ਤੁਸੀਂ ਇਮੀਡੀਏਟਲੀ ਜਿਹੜਾ ਕੋਈ ਸਾਈਬਰ ਕ੍ਰਾਈਮ ਇਨਸੀਡੈਂਟ ਹੋ ਜਾਂਦਾ ਹੈਗਾ ਰਿਪੋਰਟ ਕਰਾਓ ਉਸ ਦੇ ਨਾਲ ਇੱਕ ਰਿਟਰਨ ਕੰਪਲੇਂਟ ਜਾਂ ਤੋਂ ਆਨਲਾਈਨ ਭੇਜ ਦਿਓ ਸਾਨੂੰ ਜਾਂ ਜਿਹੜਾ ਹੈਗਾ ਇੱਥੇ ਸਾਡੇ ਦਫ਼ਤਰ ਹਾਰਡ ਕਾਪੀ ਦੇ ਨਾਲ ਤੁਸੀਂ ਸਬਮਿਟ ਕਰਾ ਸਕਦੇ ਹੋ ਤਾਂ ਦੇ ਰਹੀਂ ਜਿਹੜੀ ਮੈਂ ਰਿਕਵੈਸਟ ਕਰਨਾ ਚਾਹੁੰਗਾ ਕਿ ਸਾਈਬਰ ਕ੍ਰਾਈਮ ਜਦੋਂ ਹੁੰਦਾ ਹੈਗਾ ਉਹਨੂੰ ਐਜ਼ ਪੋਸੀਬਲ ਸਾਨੂੰ ਰਿਪੋਰਟ ਕੀਤਾ ਜਾਏ ਸੋ ਥੈਟ ਕਿ ਅਸੀਂ ਉਤੋਂ ਵੱਧ ਤੋਂ ਵੱਧ ਉੱਚੇ ਮਦਦ ਕਰਕੇ ਇਨਵੈਸਟੀਗੇਸ਼ਨ ਕਰ ਸਕੀਏ ਠੀਕ ਹੈ